ਕਬੀਰ ਮਾਇਆ ਡੋਲਨੀ ਪਵਨ ਵਹੈ ਹਿਵ ਧਾਰ, ਜਿਨ ਬਿਲੋਇਐ ਤਿਨ ਖਾਇਆ ਅਵਰ ਬਿਲੋਵਨ ਹਾਰ। ਕਬੀਰ ਜੀ ਇਸ ਸ਼ਲੋਕ ਅੰਦਰ ਸਾਨੂੰ ਸਮਝਾਉਂਦੇ ਹਨ ਕਿ ਕਬੀਰ ਮਾਇਆ ਡੋਲਨੀ ਪਵਨ ਵਹੇ ਹਿਵ ਧਾਰ। ਮਾਇਆ ਤੋਂ ਭਾਵ ਕਿ ਦੁਨੀਆ ਦੀ ਮੋਹ ਮਾਇਆ, ਰਜੋ ਗੁਣ, ਤਮੋ ਗੁਣ, ਸਤੋ ਗੁਣ। ਡੋਲਣੀ ਤੋਂ ਭਾਵ ਕਿ ਚਾਟੀ, ਭਾਂਡਾ, ਇੱਕ ਬਰਤਨ। ਪਵਨ ਤੋਂ ਭਾਵ ਕਿ ਸਵਾਸ, ਵਹੈ ਹਿਵ ਧਾਰ, ਹਿਵ ਕਹਿੰਦੇ ਬਰਫ਼ ਨੂੰ, ਠੰਡਕ ਨੂੰ। ਕਬੀਰ ਜੀ ਸਮਝਾਉਂਦੇ ਹਨ ਕਿ ਸਾਡਾ ਜੀਵਨ ਐਸਾ ਹੈ ਕਿ ਜਿਵੇਂ ਇਸ ਜੀਵਨ ਦੇ ਅੰਦਰ ਮਾਇਆ, ਮੋਹ ਮਾਇਆ, ਇਸ ਸੰਸਾਰ ਦੇ ਧਨ, ਪਦਾਰਥ, ਵਸਤੂਆਂ ਦੀ ਮੋਹ ਮਾਇਆ ਇੱਕ ਡੋਲਣੀ, ਇੱਕ ਬਰਤਨ ਦੀ ਤਰ੍ਹਾਂ ਹੈ। ਪਵਨ ਵਹੈ ਅਤੇ ਸਾਡੇ ਸਵਾਸ, ਪਵਨ ਵਹੈ ਹਿਵ ਧਾਰ, ਜਿਹੜਾ ਉਸ ਵਾਹਿਗੁਰੂ ਜੀ ਦੇ ਸਿਮਰਨ ਦੇ ਨਾਲ ਜੁੜਦਾ ਹੈ, ਉਸ ਦੇ ਸਵਾਸਾਂ ਰੂਪੀ ਜੀਵਨ ਦੇ ਵਿੱਚ ਉਸ ਵਾਹਿਗੁਰੂ ਜੀ ਦੇ ਸ਼ੁਭ ਗੁਣ, ਭਾਵ ਕਿ ਠੰਡਕ ਪੈਦਾ ਕਰਨ ਵਾਲੇ, ਸ਼ਾਂਤੀ ਦੇਣ ਵਾਲੇ, ਸਹਿਜ ਦੇਣ ਵਾਲੇ ਸ਼ੁਭ ਗੁਣ, ਰੱਬੀ ਗੁਣ ਪ੍ਰਗਟ ਹੁੰਦੇ ਹਨ। ਜਿਨ ਬਿਲੋਇਐ ਤਿਨ ਖਾਇਆ ਅਵਰ ਬਿਲੋਵਨ ਹਾਰ। ਤੇ ਜਿਹੜਾ ਇਸ ਤਰੀਕੇ ਦੇ ਨਾਲ ਆਪਣੇ ਜੀਵਨ ਨੂੰ ਬਤੀਤ ਕਰਦਾ ਹੈ, ਬਿਲੋਇਆਂ ਤੋਂ ਭਾਵ ਕਿ ਜੀਵਨ ਰੂਪੀ ਭਾਂਡੇ ਦੇ ਵਿੱਚ ਉਸ ਵਾਹਿਗੁਰੂ ਜੀ ਦੇ ਸ਼ੁਭ ਗੁਣ ਰੂਪੀ ਠੰਡਕ ਹੋਵੇ, ਭਾਵ ਕਿ ਇਸ ਤਰੀਕੇ ਦੇ ਨਾਲ ਜੀਵਨ ਜਿਉਂਦਾ ਹੈ ਕਿ ਇਸ ਮੋਹ ਮਾਇਆ ਦੇ ਵਿੱਚ ਰਹਿ ਕੇ ਵੀ ਉਹ ਇਸ ਤੋਂ ਨਿਰਲੇਪ ਰਵੇ। ਇਸ ਤਰੀਕੇ ਦੇ ਨਾਲ ਜਿਹੜਾ ਆਪਣਾ ਜੀਵਨ ਬਤੀਤ ਕਰਦਾ ਹੈ, ਸਤਿਗੁਰ ਦੇ ਉਪਦੇਸ਼ ਨੂੰ ਕਮਾਉਂਦਾ ਹੈ, ਆਪਣੇ ਜੀਵਨ ਵਿੱਚ ਸਾਦਗੀ ਲੈ ਕੇ ਆਉਂਦਾ ਹੈ। ਜਿਨ ਬਿਲੋਇਆ ਤਿਨ ਖਾਇਆ ਅਵਰ ਬਿਲੋਵਨ ਹਾਰ। ਜਿਹੜਾ ਇਸ ਤਰ੍ਹਾਂ ਦਾ ਸਹਿਜ ਵਾਲਾ, ਸ਼ਾਂਤੀ ਵਾਲਾ ਜੀਵਨ ਬਤੀਤ ਕਰਦਾ ਹੈ, ਉਹ ਆਪਣੇ ਜੀਵਨ ਦੇ ਵਿੱਚ ਸਮੱਤ, ਵਿਵੇਕ, ਬੁੱਧ ਪ੍ਰਾਪਤ ਕਰਦਾ ਹੈ। ਅਵਰ ਬਿਲੋਵਨ ਹਾਰ, ਤੇ ਜਿਹੜਾ ਇਨਸਾਨ ਇਸ ਤਰ੍ਹਾਂ ਜੀਵਨ ਨਹੀਂ ਬਤੀਤ ਕਰਦਾ, ਸਤਿਗੁਰ ਦੇ ਉਪਦੇਸ਼ ਨੂੰ ਨਹੀਂ ਕਮਾਉਂਦਾ, ਆਪਣੇ ਜੀਵਨ ਦੇ ਵਿੱਚ ਸ਼ੁਭ ਗੁਣ ਨਹੀਂ ਧਾਰਨ ਕਰਦਾ, ਉਹ ਮਾਨੋ ਕਿ ਆਪਣੇ ਜੀਵਨ ਨੂੰ ਵਿਅਰਥ ਕਰ ਦਿੰਦਾ ਹੈ। ਸੋ ਇਸ ਸ਼ਲੋਕ ਦੇ ਅੰਦਰ ਕਬੀਰ ਜੀ ਨੇ ਸਾਨੂੰ ਸਮਝਾਇਆ ਹੈ ਕਿ ਇਸ ਜੀਵਨ ਦੇ ਵਿੱਚ ਉਸ ਵਾਹਿਗੁਰੂ ਜੀ ਦੇ, ਅਕਾਲ ਪੁਰਖ ਦੇ ਸ਼ੁਭ ਗੁਣ ਆਪਣੇ ਜੀਵਨ ਵਿੱਚ ਧਾਰਨ ਕਰੀਏ, ਜੋ ਕਿ ਜੀਵਨ ਵਿੱਚ ਠੰਡਕ, ਸ਼ਾਂਤੀ ਦਿੰਦੇ ਹਨ। ਜਿਹੜਾ ਇਨਸਾਨ ਇਸ ਤਰ੍ਹਾਂ ਆਪਣੇ ਜੀਵਨ ਦੇ ਵਿੱਚ ਸ਼ੁਭ ਗੁਣ ਪ੍ਰਾਪਤ ਕਰਕੇ, ਧਾਰਨ ਕਰਕੇ ਜੀਵਨ ਬਤੀਤ ਕਰਦਾ ਹੈ, ਉਹ ਆਪਣੇ ਜੀਵਨ ਦੇ ਵਿੱਚ ਤੱਤ, ਸੁਮੱਤ, ਵਿਵੇਕ ਬੁੱਧ, ਗਿਆਨ ਪ੍ਰਾਪਤ ਕਰਕੇ ਆਪਣਾ ਜੀਵਨ ਸਹਿਜਮਈ ਬਣਾ ਲੈਂਦਾ ਹੈ।